ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਬਾਈ ਕਾਲੇ ਕੋਲੇ ਪਹੁੰਚੇ ਹੋਏ ਆ। ਝੋਟੀਆਂ ਤੁਹਾਨੂੰ ਚਾਰ ਦਿਖਾਵਾਂਗੇ ਤੇ ਜਿਹੜੇ ਰੇਟ ਹੋਣਗੇ, ਰੇਟ ਬਿਲਕੁਲ ਹੈਰਾਨ ਕਰਨ ਵਾਲੀ ਹੋਣਗੇ। ਝੋਟੀਆਂ ਸਾਰੀਆਂ ਹਰਿਆਣੇ ਦੀਆਂ ਨੇ ਤੇ ਰੇਟ ਹੋਣਗੇ ਬਿਲਕੁਲ ਮੰਦੇ, ਹਰੇਕ ਸੱਜਣ ਦੀ ਪਹੁੰਚ ਵਾਲੇ ਰੇਟ ਹੋਣਗੇ। ਤਕਰੀਬਨ 1.5 ਤੋਂ ਲਾ ਕੇ 1.15, 1.35, 40 ਤੱਕ ਦੇ ਰੇਟ ਹੋਣਗੇ ਬਾਈ ਦੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੇ ਕੱਲੇ ਜਿਹੜੀ ਡਿਟੇਲ ਆ ਉਹ ਪੁੱਛ ਲਾਂਗੇ ਬਾਈ ਨੂੰ। ਆ ਜਾ ਕਾਲੇ ਫਿਰ, ਤੇ ਬਾਕੀ ਬਾਈ ਕਾਲੇ ਨਾਲ ਕਰਾ ਦੇਣਾ ਗੱਲਬਾਤ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਠੀਕ ਹੈ ਗੁਰੀ, ਵਧੀਆ ਬਾਈ।
ਚੜ੍ਹਦੀ ਕਲਾ?
ਐਨ ਵੀਰੇ ਵਧੀਆ।
ਚੱਲਦਾ ਲੋਟ ਕੰਮ?
ਐਨ ਲੋਟ ਚੱਲ ਰਿਹਾ। ਇੱਕ ਹਾਂ, ਇੱਥੋਂ ਕਰ ਲਾਂਗੇ ਇੱਕ ਨੰਬਰ ਤੋਂ।
ਇੱਥੋਂ ਕਰ ਲਈਏ ਸ਼ੁਰੂ ਫਿਰ। ਪੰਜ ਚਾਰ ਕਹਿੰਦੇ ਤੂੰ ਵੀ ਵੇਚ ਗਿਆ।
ਹਾਂ, ਪਹਿਲਾਂ ਵੇਚ ਗਿਆ ਝੋਟੀਆਂ, ਕਈ ਬੰਦੇ ਬਾਹਰ ਦੇ ਆ ਗਏ ਤੇ ਚਾਰ ਪੰਜ ਝੋਟੀਆਂ ਲੈ ਗਏ।
ਠੀਕ ਆ ਗੱਲ ਆ। ਤੋਰ ਬਾਈ ਖੋਲ ਕੇ। ਸੂਆ ਕਿਹੜਾ ਕਾਲੇ?
ਤੋਰ ਦੇ ਬਾਈ, ਦੂਜਾ ਸੂਆ ਵੀਰੇ ਗੁਰੀ, ਤੇ ਪਰ 3 ਦਿਨ ਹੋਏ ਨੇ ਸੂਈ ਨੂੰ ਹਲੇ।
ਸੂਆ ਦੂਜਾ, ਤੇ ਇੱਧਰਲੇ ਬੰਨੇ ਮਾਰ ਦੀ ਗਰੀ ਕੈਮਰਾ ਓਏ। ਹਾਂ, ਇੱਥੋਂ ਦਿਖਾ ਦੇ ਇੱਕ ਵਾਰੀ।
ਐ ਸਮਝ ਲੈ ਬੋਲਾ ਖਾਲੀ ਸਟਾਰਟਿੰਗ ਹੋਈ ਹੈ।
ਠੀਕ ਆ ਜੀ।
ਹਾਂ
ਦੂਜਾ ਸੂਆ, 3 ਦਿਨ ਦੀ ਸੂਈ, ਕਲਰ ਰੋਸ਼ਾ ਗ੍ਰੇਡਡ ਚ ਆ ਗਈ
ਹਾਂ, ਅੱਖਾਂ 'ਚ ਬੱਲੀ ਦੋਨਾਂ 'ਚ।
ਤੇ ਨਾਲ ਵੀ ਇਹਦੇ ਕੱਟੀ ਆ ਗਈ ਜੇ ਗੱਲ ਕਰ ਲਈਏ।
ਹਾਂ, ਤੋਰ ਦੇ ਬਾਈ, ਚੱਲ ਬਈ।
ਤੋਰ ਬਾਈ ਐ ਨੂੰ ਹੱਕ ਦੇ ਮਾੜੀ ਜੀ। ਚੋਣ ਚਬਾਉਣ ਦੀ ਕਿਵੇਂ ਕਾਲੇ?
ਬਾਈ ਮੋਟਾ ਮੋਟਾ ਚੋਣਾ ਵਾ, ਬੱਚਾ ਲਾਵਾਂਗੇ, ਬਾਹਰ ਕੱਢ ਦੇ ਕਿਰਾ ਮਾੜਾ ਜਿਹਾ ਚਲਾ।
ਠੀਕ ਆ ਗੱਲ ਆ। ਚੋਣ ਚਬਾਉਣ ਦੀ ਬਾਈ ਕਹਿੰਦਾ ਹੈਗੀ ਆ 100 ਦੀ 100%। ਕੱਦ ਕਾਠ ਬਹੁਤ ਸੋਹਣਾ ਰੱਖਦੀ ਆ ਝੋਟੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਆ ਗਈ ਰੋਸ਼ੇਪਣ ਚ, ਉਹ ਤੁਹਾਨੂੰ ਕੈਮਰੇ ਤੇ ਦਿਖਦੀ ਵੀ ਆ। ਤੋਰ ਦੇ ਬਾਈ ਲੰਬੀ ਜਿਹਾ ਨੂੰ, ਤੋਰ ਦੇ, ਤੋਰ ਦੇ, ਲੈ ਚੱਲ, ਲੈ ਚੱਲ ਪੁੱਛ ਕੇ।
ਥੋੜਾ ਬੱਚੇ ਤਾਂ ਜ਼ਿਆਦਾ ਕਰਦੀ ਹੈ, ਬੋਚ ਕੇ ਦੇ ਲਬੋ ਨਹੀਂ ਫੜਦਾ।
ਹਾਂ, ਇੱਥੋਂ ਲੈ ਚੱਲ, ਕੋਈ ਨਹੀਂ, ਇੱਥੋਂ ਘੁਮਾ ਲੈ, ਕੋਈ ਨਹੀਂ, ਪਰੇਸ਼ਾਨ ਨਾ ਕਰ ਜਾਵੇ। ਤੀਜਾ ਦਿਨ ਅੱਜ ਕਿੰਨੀ ਬੌਲੀ ਹੋਊਗੀ?
ਹਾਂ ਵੀਰੇ, ਤੀਜਾ ਦਿਨ ਜੈਨੂਅਨ ਬੋਲਾ ਯਾਰ 9 ਕਿਲੋ 8 ਕਿਲੋ ਚੱਲੀ ਹੈ, ਜਮੀ ਖਾਲੀ ਹੋਣ ਸਾਰੇ।
8-9 ਕਿਲੋ ਤੋਂ ਖਾਲੀ ਹੋ ਗਏ।
ਹਾਂ, ਜਾਣੀ ਕਿ 13 ਕਿਲੋ ਦੁੱਧ ਦੇਣਾ ਝੋਟੀ ਨੇ।
ਠੀਕ ਆ ਗੱਲ।
ਹਾਂ, ਜੇ ਆਪਾਂ ਬਾਲਾ ਗੁਰੀ ਉਹ ਤਾਂ ਕੰਮ ਹੈ ਨਹੀਂ ਵੀ 18 ਜੀ 17 ਜੀ, ਜਿਵੇਂ ਤੈਨੂੰ ਪਤਾ ਆਪਾਂ।
ਕਿੰਨਾ ਕੁ ਦੁੱਧ ਪਾ ਸਕਦੀ ਆ? ਠੀਕ ਆ ਗੱਲ।
ਹਾਂ, ਔਰ ਚੋਣ ਚਵਾਣ ਖੁੱਲਾ ਹੋਊਗਾ, ਖਾਣ ਪੀਣ ਦੀ ਖੁੱਲੀ ਝੋਟੀ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ 13 14 ਕਿਲੋ ਪਾਉਣਾ ਚਾਹੀਦਾ ਬਈ ਯਾਰ, ਪਾਉਣਾ ਚਾਹੀਦਾ।
13 ਤੋਂ 14 ਕਿਲੋ।
ਕੱਦ ਕੁੱਦ ਵਾਲੀ ਝੋਟੀ।
ਤੇ ਕੱਦ ਕਾਠ ਸੋਹਣਾ ਹਨਾ।
ਹਾਂ, ਵੱਡੀ ਝੋਟੀ ਕੱਦ ਵਾਲੀ।
ਆ ਨਾਲ ਆ ਗਈ ਕੱਟੀ ਤੇ ਕੱਟੀ ਵੀ ਰੋਸ਼ੇ ਜੇ ਕਲਰ 'ਚ ਹੀ ਆ ਗਈ। ਬਾਕੀ ਚੋਣ ਚਬਾਉਣ ਦੀ ਬਾਈ ਕਹਿੰਦਾ 100 ਦੀ 100 ਆ, ਉਹ ਤੁਹਾਨੂੰ ਧਾਰਾ ਮਾਰ ਕੇ ਆਪਾਂ ਦਿਖਾ ਵੀ ਦੇਵਾਂਗੇ।
ਨਾ ਲਾਈ ਦੇ ਕੁਲਵਿੰਦਰ, ਲਾਈ ਦੇ ਬੱਚਾ ਜਿਵੇਂ ਦੂਜੀ ਦਿਖਾ ਦਿੰਦਾ।
ਹਾਂ, ਤੂੰ ਬਾਈ ਬੱਚਾ ਲਾ ਦੇ ਇਹਨੂੰ, ਇਤਨੇ 2 ਨੰਬਰ ਵਾਲੀ ਦੀ ਡਿਟੇਲ ਪੁੱਛ ਲੈਂਦੇ ਤੇ ਧਾਰਾਂ ਕੱਲੀ ਕੱਲੀ ਜਾਂ ਮਾਰ ਕੇ ਦਿਖਾ ਦਾਂਗੇ ਸਾਰੀਆਂ ਨੇ।
ਲਾ ਲਾ
ਆ ਜਾ ਕਰੀ 2 ਨੰਬਰ ਵਾਲੀ ਤੇ ਇਹਦਾ ਰੇਟ ਦੱਸ ਦੇ ਕਾਲੇ।
ਵੀਰੇ, ਇਹ ਕਹਿਣ ਵਾਲਾ ਵੀ ਅੱਜ ਤਾਂ ਜਮੀ ਇੱਕ ਐਂ ਵੀ ਸਾਵੇਂ ਆਇਆ ਵਾਲਾ ਕੰਮ ਹੈ ਵੀ ਆਪਾਂ ਜੇ ਕਹਿ ਦਈਏ ਵੀ ਆਈ ਰੇਟ ਵਾਲਾ ਕੰਮ, ਕਿਉਂਕਿ ਕਮਾਈਆਂ ਦਾ ਹੁਣ ਕੰਪੀਟੀਸ਼ਨ ਹੋ ਰਿਹਾ, ਤੈਨੂੰ ਪਤਾ ਹੀ ਹੈ।
ਠੀਕ ਆ। ਨਹੀਂ ਕਮਾਈ ਤਾਂ ਚਲੋ ਵਪਾਰੀ ਕਰਦੀ ਹੁੰਦਾ, ਇਹੀ ਜਿਹੀ ਗੱਲ ਨਹੀਂ ਆਏ ਰੇਟ ਤਾਂ।
ਹਾਂ, ਨਹੀਂ ਕਰਦੇ ਤਾਂ ਹੈਗੇ ਨੇ, ਪਰ ਉਹ ਨਹੀਂ, ਇੱਕ ਗੱਲ ਹੋਰ ਵੀ ਹੈ ਗੁਰੀ, ਆਪਣਾ ਪਹਿਲਾਂ ਵੀ ਦੇਖ ਮਾਲ ਤੈਨੂੰ ਪਤਾ ਹੀ ਹੈ, ਆਪਾਂ ਪਹਿਲਾਂ ਵੀ ਜਾਇਜ਼ ਰੇਟ ਵੇਚ ਰਹੇ ਹਾਂ, ਹੁਣ ਜਮੀ ਇੱਕ 15 15 ਦੀ ਜਿਹੜੀ ਮਰਜ਼ੀ ਛਾਂਟ ਲੈ।
ਹਾਂ ਠੀਕ ਹੈ, ਠੀਕ ਹੈ। ਕਿੰਨੇ ਕੁ ਦੀ ਹੋ ਜੂ ਝੋਟੀ ਇਹ? ਚਾਰਾਂ ਚੋਂ?
ਨਹੀਂ, ਚਾਰਾਂ ਚੋਂ ਨਹੀਂ ਹੋਈ ਐ ਤਾਂ ਆਹ ਦੋਨਾਂ ਚੋਂ ਆਹ ਝੋਟੀ ਇੱਕ ਪੰਜ ਦੀ ਜਮੀ ਜੈਸ ਨੂੰ।
ਹਾਂ, ਆ ਦੋਨਾਂ। ਠੀਕ ਹੈ।
ਇਹਦਾ ਹੀ ਮਾਰਦੇ ਕੈਮਰਾ ਦਿਖਾਵਾਂਗੇ ਵੀ ਆਪਾਂ ਚਲਾ ਚਲੂ ਕੇ ਨਾੜਾਂ ਨੂੜਾਂ ਹੋਰ ਜਮੀ ਪਤਲੀ ਚਮੜੀ ਦੀ ਝੋਟੀ ਹੈ, ਕੱਦ ਕਾਠ ਵਾਲੀ।
ਆ ਇਹ ਦੇਵਾਂਗੇ 1.5 ਵਾਲੀ ਦੀ। ਪਰ ਆ ਜਾ ਗਰੀ 2 ਨੰਬਰ ਵਾਲੀ ਤੇ ਸ਼ੁਰੂਆਤ ਇਧਰਲੇ ਬੰਨੇ ਹੋਈ ਹੋਈ ਆ।
ਹਾਂ
ਆਹ ਝੋਟੀ ਤੇ ਮਾਰੋ ਇਹ ਕੈਮਰਾ, ਇੱਕ ਮਿੰਟ, ਇੱਕ ਮਿੰਟ ਕਰ।
ਬਾਡੀ ਦਿਖਾ ਇੱਥੋਂ ਕਰਾਉਣਾ ਕਰੀ, ਜਿਵੇਂ ਪਸਲੀਆਂ ਨਹੀਂ ਕਹਿੰਦੇ ਹੁੰਦੇ, ਆਹ ਤਿੰਨ ਪਸਲੀਆਂ ਮੇਲੇ 'ਚ ਹੁੰਦੀਆਂ ਗਾਂ ਦੇ ਹਨਾ, ਜਮੀ ਬਰੀਕ ਆ ਗਈ, ਕਾਗਜੀ ਨਿੰਬੂ ਆ।
ਗੁਰੀ ਇੱਕ ਦਿਨ ਬਾਈ ਬਾਲੇ ਬਾਲੀ ਬਾਲੀ ਬਰੀਕ ਹੈ, ਕੱਦ ਕੁੱਦ ਝੋਟੀ। ਇੱਕ ਗੁਰੀ ਹੋਰ ਦੇਖ, ਐਡੀ ਝੋਟੀ ਯਾਰ ਤੋਕੜ ਗੱਭਣ ਲੱਖ ਦੀ ਵਿਕ ਜੂਗੀ।
ਹਾਂਜੀ ਠੀਕ ਆ ਗੱਲ।
ਹਾਂ, ਕੱਦ ਬੇਡ ਵਾਲੀ ਝੋਟੀ ਹੈ।
ਕੱਦ ਵਿੱਡ ਵੀ ਸੋਹਣਾ ਤੇ ਫਿੱਟ ਫਿੱਟ ਆ ਪੂਰੀ।
ਹਾਂ, ਸੂਆ ਦੂਜਾ ਵੀਰੇ।
ਸੂਆ ਕਿਹੜਾ ਬਾਈ ਇਹਦਾ? ਸੂਆ ਦੂਜਾ। ਇੱਥੋਂ ਦਿਖਾ ਦੇ ਗਰੀ, ਜਦੋਂ ਐਨ ਜਾਊਗੀ ਨਾ ਪੂਰੀ ਫਿੱਟ ਫਿੱਟ ਆ ਗਈ। ਕਿੰਨੇ ਕਿੰਨੇ ਕੁ ਦਿਨ ਦੀ ਸੂਈ ਆ?
ਨਾ ਤੋੜ ਦੇਣੇ ਆਪਾਂ। ਹੋ ਗਏ ਵੀਰੇ 9 10 10 ਦਿਨ ਵਾਂਗੂ ਸੂਈ ਨੂੰ।
10 ਦਿਨ ਦੀ ਸੂਈ।
ਹਾਂ, ਬੱਚਾ ਕੱਟਾ ਹੈ ਮਗਰ।
ਬੱਚਾ ਕੀ ਆ ਕਾਲੇ? ਤੋਰ ਖੋਲ ਕੇ ਫਿਰ। ਬੱਚਾ ਆ ਗਿਆ ਕੱਟਾ, ਕੱਦ ਵੀ ਚੰਗਾ ਤੇ ਲੰਬੀ ਵੀ ਫੁੱਲ ਆ ਤੇ ਆ ਗਈ ਬਿਲਕੁਲ ਬਰੀਕ ਚਮੜੇ 'ਚ ਆ ਗਈ, ਬਿਲਕੁਲ ਬਰੀਕ, ਬਿਲਕੁਲ ਬਰੀਕ ਚਮੜੇ 'ਚ ਆ ਗਈ। ਦੂਜਾ ਸੂਆ ਬਾਈ?
ਆ ਦੂਜਾ ਵੀਰੇ ਜੈਨੂਅਨ।
ਸੂਆ ਦੂਜਾ, 10-11 ਦਿਨ ਦੀ ਸੂਈ ਆ। ਤੇ ਦੁੱਧ ਕਿੰਨਾ ਕਹਦੇ ਕੋਲੇ?
12 ਲੀਟਰ ਬਣਾ ਰੱਖਿਆ ਗੁਰੀ ਜਾਨ ਵੀਰੇ।
12 ਕਿਲੋ ਹਾਜ਼ਰ।
ਹਾਂ, ਨਾ ਮੈਲੇ ਚੱਲੂਗੇ ਲੈ
ਮੈਲੇ ਮੂਲੇ ਤਾਂ ਨਹੀਂ ਚੱਲੀ? ਆ ਮੈਲੇ ਬਾਈ ਕਹਿੰਦਾ ਚੱਲੂਗੀ। 12 ਕਿਲੋ ਇਸ ਟਾਈਮ ਹਾਜ਼ਰ ਹੈ। ਆਰਡਰ ਦੀ ਬਣਾਵਟ ਬਹੁਤ ਸੋਹਣੀ ਰੱਖਦੀ ਆ ਤੇ ਕੱਦ ਵਿੱਡ ਤੇ ਫਿੱਟ ਫਿੱਟ ਜੀ ਆ ਗਈ, ਜਿਵੇਂ ਤੁਹਾਨੂੰ ਮੈਂ ਦੱਸਿਆ ਜਮਾ ਆ ਗਈ ਜਮਾ ਬਰੀਕ। ਲੈ ਚੱਲ ਇਹਨੂੰ, ਇਹ ਤੁਰਦੀ ਆ ਉਹ ਟਿਕਾ ਕੇ ਹਨਾ।
ਵੀਰੇ, ਸਾਰੀ ਚੰਗੀ ਹੈ ਕੱਟੀ ਯਾਰ। ਜੇ ਇਹਦਾ ਆਪਾਂ ਚੋਣ ਵੀਰੇ ਮੋਟਾ ਜਮੀ ਪੋਲਾ ਹੈ ਨਾ, ਆਪਾਂ ਬੱਚਾ ਲਾਵਾਂਗੇ ਹੁਣ।
ਚੋਣ ਦੀ ਕਿਵੇਂ ਆ? ਘੁਮਾ ਲਿਆ। ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਹੋਰ ਕਮਾਣੀ, ਹੋਰ ਕਮਾਣੀ
ਕਿੰਨਾ ਕੁ ਦੁੱਧ ਪਾ ਸਕਦੀ ਆ?
ਹੈ ਵੀਰੇ। ਦੁੱਧ ਵੀਰੇ 14 ਕਿਲੋ ਦੇ ਦੂਗੀ, 2 ਕਿਲੋ ਹੋਰ ਵੱਧ ਸਕਦੀ ਹੈ।
12 ਕਿਲੋ ਹਾਜ਼ਰ ਹੈਗਾ ਇਸ ਟਾਈਮ ਆ।
ਹਾਂ,
12 ਕਿਲੋ ਇਹਦੇ ਕੋਲੇ ਹਾਜ਼ਰ ਆ ਤੇ 14 ਕਿਲੋ ਦੁੱਧ ਬਾਈ ਕਹਿੰਦਾ ਕਰ ਦੂ। ਤੇ ਆਰਡਰ ਬਹੁਤ ਸੋਹਣਾ ਰੱਖਦੀ ਆ, ਕੱਦ ਵਿੱਡ ਵੀ ਚੰਗਾ ਤੇ ਚਵਾਈ ਵਾਲਾ ਕੰਮ ਤੁਹਾਡਾ ਮੈਂ ਕਰਾਈ ਦੇਊਂਗਾ।
ਮਾਰਦੀ
ਹੁਣ ਧਾਰਾ ਮਾਰ ਕੇ ਦਿਖਾਈ ਦੇਵਾਂਗੇ, ਉਹ ਤੁਹਾਡਾ ਕੱਢੇ ਦੇਵਾਂਗੇ ਆਪਾਂ ਕੀੜਾ ਚੋਣ ਚਵਾਉਣ ਵਾਲਾ। ਤੇ ਰੇਟ ਕਾਲੇ ਇਹਦਾ ਵੀ 1.15 ਹੀ ਆ।
ਇਹਦਾ ਵੀ 1.15 ਇੱਕ ਬਾਈ, ਹੁਣ ਗੁੰਜਾਇਸ਼ ਨਹੀਂ ਰੱਖੀ ਕੋਈ ਵੀਰ ਬਣ ਕੇ ਇੰਨੀ ਗਿਆ।
ਠੀਕ ਹੈ, ਠੀਕ ਆ ਵੀ ਇਹ ਚ ਨਾ ਹੁਣ ਬਾਲੀ ਮਾਫੀ ਵਾਲਾ ਕੰਮ ਕਰੇ।
ਹਾਂ ਹਾਂ, ਕਿਉਂਕਿ ਬਾਹਰੇ ਖਿੱਚ ਕੇ ਰੇਟ ਪਏ ਨੇ ਬਾਈ ਯਾਰ। ਐਡੇ ਝੋਟੀਆਂ ਯਾਰ, ਇਹ ਨਹੀਂ ਹੈਗਾ ਵੀ ਇਕੱਲੇ ਰੇਟ ਦੇ ਮੁਤਾਬਕ ਖੋਲੇ ਵਿਕਣ ਲੱਗ ਰਹੇ ਨੇ ਯਾਰ ਪੱਕੇ, ਨਵੀਆਂ ਜਵਾਨ ਝੋਟੀਆਂ ਨੇ।
ਠੀਕ ਆ ਗੱਲ, ਠੀਕ ਆ। ਮਾਰ ਬਾਈ ਧਾਰਾਂ ਇੱਕ ਨੰਬਰ ਵਾਲੀ ਦੀਆਂ, ਤੂੰ ਮਾਰ ਕਾਲੇ ਧਾਰਾਂ, ਤੂੰ ਬਾਈ 2 ਨੰਬਰ ਵਾਲੀ ਲਾ ਦੇ ਬੱਚਾ।
ਕੋਈ ਨਾ ਕੋਈ ਮਾਰਦੇ ਲਾ ਲੈਣ, ਮੈਂ ਉਧਰ ਬੱਚਾ ਲਾ ਲੈਣਾ
ਹਾਂ ਉਹ ਝੋਟੀ ਨੂੰ ਲਾ ਦੇ। ਚਵਾਈ ਦਿਖਾ ਗਿਆ ਰੀ ਇੱਥੋਂ, ਉਹ ਬੜੀ ਫੋਕੀ ਆ ਨਾ, ਪਿਛਲਾਂ ਚ ਵੀ ਮਾਰ ਦੇ ਬਾਈ। ਇੱਕ ਗੱਲ ਹੋਰ ਦੱਸ ਦੇਣਾ, ਚਬਾਈ ਦਾ ਮਾੜਾ ਪਸ਼ੂ ਨਹੀਂ ਆਉਂਦਾ ਇਸ ਘਰ ਦੇ ਵਿੱਚ, ਹਮੇਸ਼ਾ ਚਬਾਈ ਦਾ।
ਬਾਈ। ਸਾਰੀ ਪੂਰੀ ਚਵਾਈ ਤੇ ਡਿਪੈਂਡ ਹੈ।
ਹਾਂ ਚਬਾਈ ਦਾ ਨਾ ਫੁੱਲ ਫੋਕੀ ਚਬਾਈ ਜਿਵੇਂ ਗਰਲੈਂਡੋ ਦੀ ਹੁੰਦੀ ਆ। ਬਸ ਬਾਈ ਛੱਡ ਦੇ। ਤੇ ਰੇਟ ਇਹਦਾ ਹੈਗਾ 1 ਲੱਖ ਤੇ 15। ਚਬਾਈ ਦੇਖੋ ਕਿੰਨੀ ਕਿੰਨੀ ਫੋਕੀ ਆ ਗਈ ਚਬਾਈ ਦੀ। ਆ ਮਾਰ ਦੇ ਵੇ ਸੇਠ ਤੇ ਕੈਮਰਾ ਮਾੜਾ ਜਿਹਾ।
ਇੱਕ ਗੁਰੀ ਹੋਰ ਹੈ, ਆ ਜਾ ਮਣਾ, ਤੈਨੂੰ ਬਿਠਾਊਂਗਾ ਥੱਲੇ, ਆ ਜਾ।
ਹਾਂਜੀ ਠੀਕ ਆ ਗੱਲ,
ਇਹ ਕਿ ਦੇਖ, ਇਹ ਤੂੰ ਆਪ ਐਂ ਦੱਸੀ ਵੀ ਇਹੋ ਜਿਹਾ ਥਣ ਔਰ ਇਹੋ ਜਿਹੀ ਚਵਾਈ 2 ਲੱਖ ਵਾਲੀ ਮੈਂ ਨਹੀਂ ਲੱਗਦੀ ਹੈਗੀ।
ਠੀਕ ਆ ਗੱਲ।
ਹਾਂ, ਪਹਿਲੀ ਗੱਲ ਥਣ ਨਹੀਂ ਇਹੋ ਜਿਹਾ ਮਿਲਦਾ।
ਰੇਟ ਦੋਨਾਂ ਦਾ 1.15 15।
ਰੇਟ 1.15 15 ਹੋਊਗਾ।
ਚੋਣ ਦਾ ਪੈਸਾ ਸਿਰਫ ਦੇ ਹਿਸਾਬ ਨਾਲ ਵਾਧੂ ਘੱਟ।
ਆਈ ਗੁਰੀ ਬਣੇ ਆਈ ਮਹਾ ਬਾਈ ਯਾਰ, ਥਣ ਨਹੀਂ ਮਿਲਦਾ ਪਹਿਲਾਂ ਤਾਂ ਇਹ।
ਠੀਕ ਆ ਗੱਲ। ਮੋਟਾ ਚੋਣ ਆ ਗਿਆ ਪੂਰਾ। ਲੈ ਮਾਰੀ ਦੇ, ਕੋਈ ਗੱਲ ਨਹੀਂ,
ਲੈ ਮਾਰ ਮਾਰ ਮਾਰਦਾ ਨਾ ਮਾਰ, ਦੇਖਦਾ ਉਹ
ਲੈ ਤੂੰ ਹੀ ਮਾਰ ਦੇ, ਤੂੰ ਸਮਾਰ ਕੇ ਕਾਰੀਗਰ ਬੰਦਾ ਤਸੱਲੀ ਕਰਾ ਦੇਗਾ।
ਆ ਇਹਦਾ ਚੋਣ ਬੜਾ ਖਤਰਨਾਕ ਲੱਗਿਆ ਕਰੀ ਓਏ, ਗੰਨੇ ਦੀ ਪੋਰੀ ਵਾਲਾ ਕੰਮ ਹੀ ਆ। ਬਾਹਲਾ ਫੋਕਾ ਚੋਣ ਲੱਗਿਆ ਤੇ ਮੋਟਾ ਲੈ ਮਾਰ ਦਿੰਦੇ ਆ ਫਿਰ ਜੇ ਇੰਨੀ ਜਿੱਦ ਕਰਦਾ ਨੂੰ।
ਬੈਠੀ ਮਾੜਾ ਜਿਹਾ ਇੱਕ ਮਿੰਟ, ਬੈਠ ਜਾ। ਹਾਂ
ਚਬਾਈ ਸਾਨੂੰ ਆਉਂਦੀ ਘੱਟ ਆ,
ਬਾਈ ਯਾਰ, ਜੇ ਇਹਦਾ ਚੋਣ ਸਾਲਾ ਐਂ ਸਵਾਦ ਦਿੰਦੇ ਵੀ ਹਾਂ ਬੈਠੇ ਥੱਲੇ ਬੰਦਾ।
ਚਬਾਈ ਵਾਲਾ ਤਾਂ ਐਂਡੇ ਆ ਕੰਮ, ਜਮੀ ਅੱਖਾਂ ਮੀਚ ਕੇ ਲੈ ਜਾਓ ਬਾਈ।
ਹਾਂ ਬਾਕੀ ਥਣ ਦੇ ਗੁਰੀ ਕਿਹੜਾ ਲੱਗਿਆ ਬਾਈ?
ਚਬਾਈ ਵੀ ਆ ਗਈ ਸਿਰਾ, ਇਹਦਾ ਵੀ 1.15
ਹਾਂ ਹਾਂ ਵੀਰੇ, ਬਸ ਐਂ ਲਾ ਲੈ ਵੀ ਅੱਜ ਤਾਂ ਆਫਰ ਹੀ ਹੈ।
ਆਫਰ ਹੀ ਆ ਇਹਦਾ ਵੀ। ਬਾਈ ਕਹਿੰਦਾ 1,15,000 ਹੀ ਲੈਣਾ। ਤੇ ਹੁਣ ਮਾਰ ਕਰੀ ਕੈਮਰਾ ਫਿਰ 3 ਨੰਬਰ ਵਾਲੀ ਝੋਟੀ ਤੇ।
ਉਹ ਕੱਢੀ ਬਾਹਰ, ਬਾਹਰ ਕੱਢ ਦੇ।
ਨਾੜਾ ਨੂੜਾ ਦਿਖਾ ਆਰਡਰ ਤੇ ਓਏ, ਨਾੜਾ ਨੂੜਾ ਦਿਖਾ ਇਹਦੇ ਆਰਡਰ ਤੇ ਕੈਸੀਆਂ ਲੱਗੀਆਂ ਨੇ। ਸੂਆ ਬਾਈ?
ਦੂਜਾ ਵੀਰੇ ਇਹਦਾ ਵੀ।
ਸੂਆ ਦੂਜਾ, ਬੱਚਾ ਕੀ ਆ?
ਬੱਚਾ ਕੱਟੀ ਇਹਦੇ ਮਗਰ, ਕੱਟਾ ਸੌਰੀ ਬਾਈ।
ਆ ਨਾਲ ਆ ਗਿਆ ਮੇਲ ਕਾਫ, ਕੱਦ ਵਿੱਡ ਚੰਗਾ ਤੇ ਫਿੱਟ ਫਿੱਟ ਜੀ ਆ ਗਈ ਇਹ ਵੀ ਹਨਾ, ਕੋਈ ਜ਼ਿਆਦਾ ਮੋਟੀ ਨਹੀਂ ਕਹਿ ਸਕਦੇ ਆਪਾਂ ਝੋਟੀ ਨੂੰ।
ਵੀਰੇ ਪੂਰੀ ਐਨ ਮੋਟੀ ਨਹੀਂ ਹੈਗੀ। ਦੁੱਧ ਦਾ ਡੰਗਰ ਯਾਰ ਮੋਟਾ ਨਹੀਂ ਹੁੰਦਾ, ਤੈਨੂੰ ਆਪ ਪਤਾ ਬਾਈ ਗੁਰੀ।
ਕਿੰਨੇ ਦਿਨ ਦਾ ਸੂਆ ਇਹਦਾ ਵੀਰੇ?
ਇਹਨੂੰ ਹੋ ਗਏ ਨੇ 15 ਦਿਨ ਮੰਗ ਵੀਰੇ।
ਮੈਲੀ ਲੱਗ ਗਈ?
ਨਾ ਚੱਲਣ ਵਾਲੀ ਹੋਵੇ ਮੇਲਾ, ਹਾਲੇ ਤੱਕ ਤਾਂ ਚੱਲੀ ਨਹੀਂ ਹੈਗੀ।
ਇੱਕ ਅੱਧੇ ਦਿਨ ਚ ਤਿਆਰੀ ਆ।
ਹਾਂ ਚੱਲ ਪਊਗੀ।
ਮੈਲੇ ਬਾਈ ਕਹਿੰਦਾ ਇੱਕ ਅੱਧੇ ਦਿਨ ਚ ਲੱਗ ਜੂ। ਹੁਣ ਹਾਜ਼ਰ ਕਿੰਨਾ ਦੁੱਧ?
ਹਾਜ਼ਰ ਵੀਰੇ ਹੁਣ 10 ਤੋਂ ਬਾਹਰ ਹੋਣਾ ਦੁੱਧ ਆਪਾਂ।
10 ਕਿਲੋ ਦਸੇ ਮੰਨ ਕੇ ਲੈ ਜੇ, ਕਮਾ ਲਿਓ ਜੀ।
ਹਾਂ 10 ਕਿਲੋ ਮੰਨ ਕੇ ਲਵੇ ਬੰਦਾ, 10 ਤੋਂ 9.75 ਨਹੀਂ ਹੋਊਗਾ।
ਠੀਕ ਹੈ ਗੱਲ ਵੀ 10 ਤੋਂ ਮਾੜਾ ਮੋਟਾ ਬਾਹਰੇ ਹੋ ਸਕਦਾ, ਅੰਦਰ ਨਹੀਂ ਹੈਗਾ।
ਹਾਂ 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 ਅੰਦਰ ਨਹੀਂ ਹੈਗਾ।
ਸੂਆ ਕਿਹੜਾ ਦੱਸਿਆ ਇਹਦਾ?
ਦੂਜਾ ਬਾਈ।
ਸੂਆ ਦੂਜਾ, ਨਾਲ ਆ ਗਿਆ ਮੇਲ ਕਾਫ, ਕੱਦ ਚੰਗਾ ਹਨਾ, ਕੱਦ ਕਾਠ ਚੰਗਾ ਆ ਗਈ ਜਮਾ ਬਰੀਕ, ਮੋਟੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ।
ਹਾਂ ਵੀਰੇ ਵੱਡੀ ਝੋਟੀ ਹੈ ਪੂਰੀ। ਬਾਕੀ ਉਹ ਵੀ ਬਰੀਕੀਆਂ 'ਚ ਕੋਈ ਐ ਨਹੀਂ ਹੈਗਾ ਜਿਵੇਂ। ਹਾਂ
ਚਬਾਈ ਦੀ ਕਿਵੇਂ ਇਹ?
ਮੋਟੀ ਵੀਰੇ ਐਨ ਵਧੀਆ, ਐਨ ਫੁੱਲ ਫੋਕੀ ਚਵਾਈ ਮਿਲੂਗੀ, ਮੋਟਾ ਮੋਟਾ ਚੋਣਾ ਐਨ ਖੁੱਲਾ।
ਫੁੱਲ ਫੋਕੀ
ਪੂਰੀ ਚੋਣ ਤੇ ਹੁੰਦਾ ਸਾਰਾ ਕੁਝ।
ਦਿਖਾਵਾਂਗੇ ਧਾਰਾਂ ਇਹਦੇ ਵੀ।
ਮੰਨ ਲੈ ਗੱਲ ਬੰਦਾ 400 ਰੁਪਏ ਕਿਲੋਮੀਟਰ ਤੇ ਗੱਡੀ ਲੈ ਕੇ ਆ ਗਿਆ, ਤੇਲ ਮਚਾ ਕੇ ਜਾਊਗਾ, ਥੱਲੇ ਚਵਾਈ ਕੰਮ ਦੀ ਨਾ ਹੋਵੇ, ਹੈਂ ਉਹਦਾ ਫਾਇਦਾ ਨਹੀਂ ਹੈਗਾ ਬਾਈ ਯਾਰ।
ਹਾਂਜੀ ਠੀਕ ਹੈ ਗੱਲ, ਉਹਦਾ ਫਾਇਦਾ ਨਹੀਂ ਨਾ। ਆ ਬੱਚਾ ਇਹਦਾ ਵੀ ਲਾ ਦੇ। ਤੇ ਇਹਦਾ ਰੇਟ ਕੀ ਰਹੂਗਾ ਵਾਲੇ ਫਿਰ?
ਇਹਦਾ ਰੇਟ ਜਮੀ ਜੈਸਨੋਂ ਵੀਰੇ 1.5 ਦੀ ਝੋਟੀ ਦੇ ਦਾਂਗੇ।
1,05,000 ਦੀ ਦੇ ਦਾਂਗੇ।
ਹਾਂ ਹਾਂ ਵੀਰੇ
ਆਰਡਰ ਸੋਹਣਾ ਰੱਖ ਗਿਆ ਥੱਲੋਂ, ਇੱਥੋਂ ਦਿਖਾਈ ਕਰੀਏ, ਆਰਡਰ ਸੋਹਣਾ ਰੱਖ ਗਿਆ। 10 ਕਿਲੋ ਹਾਜ਼ਰਾ ਤੇ 12 ਕਿਲੋ ਪਾ ਦੂ ਹਨਾ, ਆ 12 ਕਿਲੋ ਝੋਟੀ ਦੇ ਦੂਗੀ।
ਇਹਨੇ ਹਾਂ ਵੀਰੇ ਪਾਊਗੀ। ਲੈ ਮੈਂ ਦੂਜੀ ਝੋਟੀ ਤੋਰ ਦਿੰਦਾ
1,05,000 ਦੀ ਬਾਈ ਕਹਿੰਦਾ ਦੇ ਦਾਂਗੇ। ਇੱਥੋਂ ਦਿਖਾ ਕਰੀ ਆਰਡਰ। ਤੇ ਹੁਣ ਮਾਰਦੇ ਆ ਝੋਟੀ ਦੇ ਕੈਮਰਾ ਪਹਿਲਾਂ, ਇਹਦੇ ਨਾੜਾਂ ਨੂੜਾਂ ਇਹਦੀਆਂ ਵੀ ਕਰਾ ਦੇ ਗਰੀ ਚੈੱਕ।
ਵੀਰੇ। 15 ਪੌਣੇ 15 ਨਹੀਂ ਹੋਊਗਾ, ਠੰਡਾ ਕਰਕੇ ਦਿਨ ਦੋ ਟਾਈਮ ਤਿੰਨ ਟਾਈਮ ਚਵਾ ਦਾਂਗੇ ਇਹਦਾ।
15 ਕਿਲੋ ਹਾਜ਼ਰ ਹੈ।
ਐਨ ਹਾਜ਼ਰ ਵੀਰੇ ਹਾਜ਼ਰ।
ਬੱਚਾ ਆ ਨਾਲ ਵੀ ਕੱਟੀ ਆ ਗਈ ਹੈ ਨਾ, ਨਾਲ ਵੀ ਗਹਿਰੀ ਕੱਟੀ ਆ ਗਈ ਤੇ ਝੋਟੀ ਆਪ ਵੀ ਯਾਰ ਜ਼ਬਰਦਸਤ ਆ ਪੂਰੀ।
ਬੱਚਾ ਕੱਟੀ ਹੈ ਮਗਰ, ਕੱਟੀ ਵੀ ਕੈਮਰਾ ਮਾਰਦੇ।
ਧੋਰ ਕਾਲੇ ਖੋਲ ਕੇ ਫਿਰ, ਧੋਰ ਖੋਲ ਕੇ ਤੂੰ ਬਾਈ ਲਾ ਦੇ 3 ਨੰਬਰ ਵਾਲੀ ਝੋਟੀ ਨੂੰ ਬੱਚਾ। ਇਹਦਾ ਸੂਆ ਕਿਹੜਾ ਕਾਲੇ?
ਇਹਦਾ ਵੀ ਦੂਜਾ ਸੂਆ ਵੀਰੇ, ਸਾਰੇ ਦੂਜੇ ਦੂਜੇ ਸੂਏ ਨੇ।
ਕਿੰਨੇ ਦਿਨ ਦੀ ਸੂਈ ਆ?
ਇਹਨੂੰ ਹੋ ਗਏ ਨੇ ਬਾਈ 14 13 14 ਮੰਗ ਸੂਈ ਨੂੰ।
14-15 ਦਿਨ।
ਹਾਂ ਹੋ ਗਏ। ਮੈਲਾ ਚੱਲ ਪਈ ਬਾਈ ਇਹ।
ਆਰਡਰ ਦਿਖਾ ਗਹਿਰੀ ਕਿੰਨਾ ਕੰਮ ਦਾ ਲੱਗਿਆ, ਐਨ ਆ ਗਿਆ ਜਮਾ, ਆਪਾਂ ਜਿਵੇਂ ਕਹਿੰਦੇ ਨੇ ਠੋਸ ਠੋਸ ਆਰਡਰ ਵੀ ਆ ਗਈ ਬਿਲਕੁਲ। ਮੈਲੇ ਮੂਲੇ ਬਾਈ ਕਹਿੰਦਾ ਚੱਲ ਹਟੀ।
ਤੇ ਇੱਥੋਂ ਦਿਖਾ ਦੇ, ਛੱਡ ਦੇ, ਛੱਡ ਦੇ, ਕੋਈ ਨਹੀਂ।
ਬੱਚੇ ਦਾ ਬਾਹਲਾ ਕਰਦੀ ਹੈ ਬਈ ਯਾਰ।
ਆ ਬੰਨੇ ਹੋ ਜਾ, ਬੰਨੇ ਹੋ ਜਾ, ਇੱਥੋਂ ਦਿਖਾ ਦੇ। ਕੋਈ ਨਾ ਖੜੀਏ ਦਿਖਾ ਦਾਂਗੇ, ਤੋਰ ਤੂਰੀ ਚੈੱਕ ਕਰਾਉਣੀ ਆ।
ਦੁਬਾਰੇ ਕੱਢ ਦੇਣਾ ਜੀ।
ਇੱਥੇ ਇੱਥੇ ਖੜ ਜਾਣ ਦੇ, ਕੋਈ ਗੱਲ ਨਹੀਂ। ਇੱਥੇ
ਬਾਹਲੀ ਯਾਰ ਪੁੱਠਾ ਪੱਠਾ ਮੱਝ ਝੋਟੀ ਬਾਹਲੀ ਚੰਗੀ ਹੈ।
ਤੇ ਇੱਥੋਂ ਦਿਖਾ ਗਿਆ ਰੀ ਨਾੜਾਂ ਨੂੜਾ ਆਰਡਰ ਤੇ ਕੈਸੀਆਂ। ਤੇ ਹੁਣ ਪਛਾਣ ਹੋ ਕੇ ਬਾਡੀ ਵੀ ਦਿਖਾ ਦੇ ਝੋਟੀ ਦੀ। ਸੁਭਾਅ ਦੀ ਆ ਗਈ ਠੰਡੀ ਤੇ ਚੜਾਈ ਆ ਗਈ ਉੱਤੋਂ ਬਾਡੀ ਦੀ ਫੁੱਲ।
ਬੰਦੇ
ਜੇ ਗੱਲ ਕਰ ਲਈਏ, ਫੁੱਲ ਚੌੜੇ ਢਾਂਚੇ ਦੀ ਆ ਗਈ।
ਉਹ ਬਾਲਟੀ ਮੈਂ ਚੱਕਦਾ
ਤੇ ਦੁੱਧ ਬਾਈ ਕਹਿੰਦਾ 15 ਕਿਲੋ ਕਾਲੇ ਹਾਜ਼ਰ ਹੈ ਇਹਦੇ ਕੋਲੇ।
ਵੀਰੇ, ਐਨ 4.75 ਵੀ ਨਹੀਂ ਹੋਊਗਾ।
ਠੀਕ ਆ ਗੱਲ,
ਜਿਹੜੇ ਬੰਦੇ ਤੋਂ ਆਈ ਆ ਉਹਦੇ ਨਾਲ ਵੀ ਗੱਲ ਕਰਾ ਦਾਂਗੇ, ਉਹ ਤੋਂ ਵੀ ਦੁੱਧ ਦੀ ਸਿਫਤ ਲੈ ਲੈ ਜਾਏ।
ਠੀਕ ਆ ਗੱਲ।
ਹਾਂ, ਮੈਲੇ ਚੱਲ ਪਈ,
ਮੈਲੇ ਲੱਗ ਗਈ, ਵੱਧ ਸਕਦੀ ਹੈ ਕੁਛ।
ਵਧੂਗੀ ਵੀਰੇ, ਬਾਕੀ ਸੇਵਾ ਦੇ ਹਿਸਾਬ ਨਾਲ ਹੈ।
ਠੀਕ ਹੈ, 15 ਤਾਂ ਅੱਜ ਹਾਜ਼ਰ ਹੈ, ਡੰਗ ਦੋ ਡੰਗ ਚੋਣ ਵਾਲਾ, ਡੰਗ ਦੋ ਡੰਗ ਚੋਣ ਵਾਲਾ 15 ਤਾਂ ਹਾਜ਼ਰ ਹੈ।
ਮੈਂ ਨਾ ਬਾਲਟੀ ਫੜਾਉਂਦਾ ਯਾਰ। ਹੈ ਹਾਂ ਐਨ ਵੀਰੇ,
ਆ 15 ਕਿਲੋ ਬਾਈ ਕਹਿੰਦਾ ਡੰਗ ਦੋ ਡੰਗ ਚੋਣ ਵਾਲਾ ਹਾਜ਼ਰ ਹੈ। ਰੇਟ ਉਹਦਾ ਲਾਸਟ ਝੋਟੀ ਦਾ ਕੀ ਰਹੂਗਾ?
ਇਹ ਤਾਂ ਉਹਦਾ 1.45 ਵੀਰੇ।
1 ਲੱਖ ਤੇ 45 ਕੋਈ ਮਾਫੀ।
ਹਾਂ, ਮਾਫੀ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਹਾਂ, ਤੇ ਧਾਰਾਂ 3 ਨੰਬਰ ਵਾਲੀ ਇਹ ਵੀ ਕਰ ਸਕਦੇ ਹੋ ਚੈੱਕ। 1 ਲੱਖ ਤੇ 5000 ਜ਼ਰੂਰ ਰੇਟ ਆ, ਪਰ ਚਵਾਈ 2 ਲੱਖ ਵਾਲੀ ਵਰਗੀ ਹੈ।
ਹਾਂ, ਚਵਾਈ ਨਹੀਂ ਮਾੜੀ ਮਿਲੂਗੀ। ਬਾਕੀ ਯਾਰ ਗੁਰੀ ਇੱਕ ਗੱਲ ਹੋਰ ਦੇਖ ਆਪਾਂ ਹਨਾ, ਜਿਵੇਂ ਕੋਈ ਵੀ ਮਿੱਤਰ ਬੈਲੀ ਲੈ ਗਿਆ ਉਹਨੂੰ ਇਹ ਭੱਜ ਕੋਈ ਮਾੜੀਆਂ ਨਹੀਂ ਹੈਗੀਆਂ, ਕਿਉਂਕਿ ਦੁੱਧ ਪੀ ਕੇ 6-6 ਮਹੀਨੇ ਫਿਰ ਇਹ ਭਾਅ ਵੇਚ ਸਕਦਾ।
ਅਗਲੇ ਥਾਣਾ ਚ ਮਾਰ ਦਿਓ ਜੀ। ਹਾਂਜੀ, ਠੀਕ ਆ ਗੱਲ।
ਹਾਂ,
ਤੇ ਹੁਣ ਭਾਈ ਲਾਸਟ ਵਾਲੀ ਝੋਟੀ ਨੂੰ ਲਾ ਦੇ ਬੱਚਾ, ਉਹਦੀ 1.45 ਚੋਂ ਗੁੰਜਾਇਸ਼ ਕੋਈ
ਗੁੰਜਾਇਸ਼ ਉਹਨੂੰ ਮਾਨਤਾਨ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ।
ਹੈ? ਮਾਨ ਤਾਨ ਜਾਂ ਬਾਈ ਕਹਿੰਦਾ ਕਰ ਦਾਂਗੇ, ਹੁਣ ਬਾਹਲਾ ਜ਼ਿਆਦਾ।
ਉਹ ਜੋ ਕੱਲੀ ਵੀਰੇ ਝੋਟੀ ਕੱਲੀ ਜਾਂਦੀ ਹੋਈ 100 ਕਿਲੋਮੀਟਰ ਤੇ ਪਹੁੰਚ ਕਰ ਦਾਂਗੇ ਕੱਲੀ ਝੋਟੀ ਦੀ, ਬਸ ਆ ਮਾਨਤਾਨ ਨਹੀਂ ਸਮਝੋ।
ਹਾਂਜੀ, ਠੀਕ ਹੈ ਗੱਲ, ਠੀਕ ਹੈ। ਆਰਡਰ ਬੜਾ ਸ਼ਾਨਦਾਰ ਰੱਖਦੀ ਹੈ ਨਾ।
ਹਾਂ ਵੀਰੇ, ਕਿਸੇ ਪਾਸੇ ਵੀ 19 21 ਨਹੀਂ ਹੋਊਗਾ।
ਆ ਨਾਲ ਕੱਟੀ ਵੀ ਚੰਗੀ ਆ ਗਈ, ਆ ਨਾਲ ਇਹਦੇ ਸੱਜਣੋਂ ਕੱਟੀ ਵੀ ਚੰਗੀ ਆ ਗਈ।
ਹਾਂ ਹਾਂ,
ਬਾਕੀ ਧਾਰਾਂ ਤੁਹਾਨੂੰ ਇਹਦੀਆਂ ਦਿਖਾ ਦਾਂਗਾ ਮਾਰ ਕੇ, ਤੇ ਚਵਾਈ ਕਰ ਸਕਦੇ ਹੋ ਸੱਜਣੋਂ ਚੈੱਕ ਝੋਟੀ ਦੀ, ਨਾੜਾਂ ਨੂੜਾਂ ਆਰਡਰ ਤੇ ਬਹੁਤ ਨੇ।
ਸਾਰੀਆਂ ਦੀ ਮਾਰ ਦਿੰਦਾ ਫਿਰ ਤਾਂ ਬਾਈ। 2.5 ਕਿਲੋ ਗਾੜੀ ਦਾ ਅੱਡ ਝੋਲੀ ਜੇ।
2.5 ਕਿਲੋ ਦੀ ਗਾੜੀ ਆ, 15 ਹਾਜ਼ਰ ਆ ਹੁਣ।
ਹਾਂ, ਗਾੜੀ 2.5 ਕਿਲੋ ਅੱਡ ਝੋਲੀ। ਹਾਂ
ਆ 15 ਕਿਲੋ ਦੁੱਧ ਇਹਦੇ ਕੋਲੇ ਤਿਆਰ ਆ ਬਾਈ ਕਹਿੰਦਾ। ਪਿਛਲਾ ਚ ਵੀ ਮਾਰ ਦੇ, ਡੰਗ ਦੋ ਡੰਗ ਚੋ ਕੇ ਤਸੱਲੀ ਕਰ ਲਿਓ ਜੀ। ਰੇਟ ਰਹੂਗਾ ਇਹਦਾ 1,45,000, 100 ਕਿਲੋਮੀਟਰ ਪਹੁੰਚ ਹੋ ਜੂਗੀ।
ਹਾਂ,
ਬਾਅਦ ਛੱਡ ਦਿਓ ਜੀ, ਨੰਬਰ ਬੋਲ ਦਿਓ ਜੀ।
95920 99493।
ਹਾਂਜੀ, 95920 99493 ਬਾਈ ਦਾ ਨੰਬਰ ਹੈ। ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਸੰਪਰਕ ਬਾਈ ਨਾਲ ਕਰ ਲਿਓ।
ਬਾਕੀ ਵੀਡੀਓ ਦਾ ਆਪਾਂ ਵੀਰੇ ਉਹ ਵੀ ਦੇਖ ਸਕਦਾ ਬੰਦਾ ਲਵੇ ਖੜ ਕੇ ਚੈੱਕ ਕਰਕੇ, ਵੱਡੀਆਂ ਝੋਟੀਆਂ ਨੇ ਪੂਰੀਆਂ, ਇਹ ਨਹੀਂ ਹੈਗਾ।
ਠੀਕ ਹੈ ਗੱਲ। ਹਾਂ, ਝੋਟੀਆਂ ਕੱਦ ਕਾਠ ਵਾਲੀਆਂ ਨੇ, ਸੰਪਰਕ ਬਾਈ ਨਾਲ ਕਰ ਲਿਓ।
ਹਾਂ, ਕੱਦ ਵਾਲੀਆਂ ਝੋਟੀਆਂ ਨੇ। ਹਾਂ।
ਧੰਨਵਾਦ ਜੀ।